ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਅੱਜ ਦਾ ਲੰਗਰ ਲੜੀਵਾਰ ਹਰ ਐਤਵਾਰ 136ਵਾਂ ਲੰਗਰ Indian National Organisation for Human Rights ਵੱਲੋਂ ਲਗਾਇਆ ਜਾ ਰਿਹਾ ਹੈ। ਸਾਰੇ ਮੈਂਬਰ ਰਲ ਕੇ ਸੇਵਾ ਕਰਦੇ ਜੀ। ਆਹ ਸਾਰੇ ਮੈਂਬਰ ਹੈ, ਦੇਖੋ ਜੀ, ਕੋਈ ਗੋਭੀ ਨੂੰ ਕਰ ਰਿਹਾ ਜੀ। ਆਹ ਸਾਡੇ ਪਿਆਜ਼ ਕੱਟਣ ਵਾਲੇ ਸੇਵਾਦਾਰ, ਆਹ ਸਾਡੇ ਚਾਵਲ ਬਣਾ ਰਹੇ ਸੇਵਾਦਾਰ। ਆਹ ਦੇਖੋ ਜੀ, ਆਹ ਦੇਖੋ ਜੀ, ਸਾਡੇ ਸੇਵਾਦਾਰ ਸਾਨੂੰ ਇੱਕ ਚਾਹ ਪਿਆਂਦੇ ਬਣਾ ਕੇ, ਬਹੁਤ ਵਧੀਆ ਸੇਵਾ ਕਰਦੇ ਜੀ। ਆਹ ਸਾਡੇ ਦੇਖੋ ਸ਼ੀਲਾ ਜੀ ਆਲੂ ਵਾਲੇ ਆਲੂ ਕੱਟ ਰਹੇ ਜੀ। ਆਹ ਸੋਨੂ ਜੀ ਗੋਭੀ ਕਰ ਰਹੇ ਜੀ, ਨਾਲ ਵੇਸਣ ਕਰ ਰਹੇ ਆ ਜੀ। ਆਹ ਸਾਡੇ ਪ੍ਰਦੀਪ ਜੀ ਚਾਵਲਾਂ ਤੇ ਲੱਗੇ ਹੋਏ ਜੀ। ਅਸੀਂ ਕੋਈ ਵੀ ਇਹ ਲੰਗਰ ਹਲਵਾਈ ਤੋਂ ਨਹੀਂ ਤਿਆਰ ਕਰੀਦਾ, ਆਪਣੇ ਹੱਥਾਂ ਨਾਲ ਹੀ ਕਰੀਦਾ ਜੀ। ਤੇ ਇਹ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਤੇ ਸਾਨੂੰ ਸੇਵਾ ਵੀ ਆਂਦੀ, ਜਨਤਾ ਦੇ ਸਹਿਯੋਗ ਨਾਲ ਕੀਤਾ ਜਾਂਦਾ ਜੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਆਪਣੀ ਸੇਵਾ ਵੀ ਦਿੰਦੇ ਆ ਤੇ ਜਿਹੜੇ ਲੰਗਰ ਬਣਾਉਂਦੇ ਵੀ ਆ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 136ਵਾਂ ਲੰਗਰ Indian National Organisation for Human Rights ਵੱਲੋਂ ਲਗਾਇਆ ਜਾ ਰਿਹਾ ਹੈ। ਇਹ ਲੜੀਵਾਰ 136ਵਾਂ ਲੰਗਰ ਆ। ਸਾਰੇ ਮੈਂਬਰਾਂ ਦੇ ਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ। ਅੱਜ ਦਾ ਲੰਗਰ ਕੜ੍ਹੀ ਚਾਵਲ ਤੇ ਚਟਨੀ। ਆਹ ਸਾਡੇ ਸੋਨੂ ਢੀਂਗੜਾ ਜੀ ਪਕੌੜੇ ਤਲ ਰਹੇ ਹਨ, ਨਾਲ ਉਹਨਾਂ ਦੇ ਸੁਨੀਲ ਰੰਗਾ ਜੀ, ਇੱਕ ਰਕੇਸ਼ ਨਾਢਾ ਜੀ ਸਾਡੇ ਨਾਲ ਪੂਰੀ ਮਦਦ ਕਰਾ ਰਹੇ ਆ। ਸ਼ੀਲਾ ਜੀ ਧਰਮਕੋਟ ਤੋਂ, ਸ਼ੀਲਾ ਜੀ, ਇੱਕ ਪ੍ਰਦੀਪ ਜੀ ਸਾਡੇ, ਇਹ ਵੀ ਪਕੌੜਿਆਂ ਵਿੱਚ ਸ਼ਾਮਲ ਹੈ, ਨਾਲ ਇਹ ਚਾਵਲ ਵੀ ਬਣਾ ਰਹੇ ਆ। ਆਹ ਦੇਖੋ ਜੀ। ਇਹ ਕੜ੍ਹੀ ਬਣ ਰਹੀ ਹੈ ਜੀ, ਤਿਆਰ ਹੋ ਰਿਹਾ ਲੰਗਰ, ਸਾਰਾ ਤਿਆਰ ਹੋ ਰਿਹਾ ਜੀ। ਇਹ ਲੰਗਰ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਜੀ। ਕੜ੍ਹੀ ਵਾਸਤੇ ਪਕੌੜੇ ਤਿਆਰ ਹੋ ਰਹੇ ਜੀ।
ਲਓ ਜੀ।
ਕੜ੍ਹੀ ਪਕੌੜੇ ਦਾ ਲੰਗਰ, ਚਾਵਲ ਨਾਲ, ਨਾਲ ਚਟਨੀ। 136ਵਾਂ ਲੰਗਰ ਲੜੀਵਾਰ ਹਰ ਐਤਵਾਰ ਲਗਾਇਆ ਜਾਂਦਾ ਹੈ। ਸਿਰਫ ਸਵੇਰੇ 7 ਵਜੇ ਆ ਕੇ ਲੰਗਰ ਤਿਆਰ ਕੀਤਾ ਜਾਂਦਾ ਹੈ। 10:30 ਵਜੇ ਟੇਬਲ ਤੇ ਲਗਾ ਕੇ ਇਹਨੂੰ ਵਰਤਾਇਆ ਜਾਂਦਾ ਹੈ ਜੀ। ਸਾਰੇ ਦਾਨੀ ਸੱਜਣਾਂ ਦਾ ਤੇ ਸਾਰੇ ਮੈਂਬਰਾਂ ਦਾ, ਜਿਹੜੇ ਕਿ ਸਾਡਾ ਇੱਥੇ ਬਣਾ ਰਹੇ ਆ ਲੰਗਰ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਆ ਜਾਓ, ਆ ਜਾਓ, ਆ ਜਾਓ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੱਜ ਕੇ ਰੋਕੋ ਸਿੰਘੋ, ਆ ਗਈ ਸੰਗਤਾਂ ਭਰੀ ਟਰਾਲੀ। ਸੇਵਾ ਉੱਤੇ ਲੱਗ ਗਿਆ ਬਈ ਹੁਣ ਸੁੱਖੀ ਦੇ ਨਾਲ ਪਾਲੀ। ਸੇਵਾ ਉੱਤੇ ਲੱਗ ਗਿਆ ਬਈ ਹੁਣ ਸੁੱਖੀ ਦੇ ਨਾਲ ਪਾਲੀ। ਛਕ ਲਾ ਦੋ ਪ੍ਰਸ਼ਾਦੇ, ਮੇਰੇ ਹੱਥ ਘੁਮਾਇਓ ਜੀ, ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ। ਜਰਾ ਗੱਡੀ ਸਾਈਡ ਤੇ ਲਾਇਓ ਜੀ, ਤੁਸੀਂ ਲੰਗਰ ਛਕ ਕੇ ਜਾਇਓ ਜੀ।
ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਮੁੱਕਣਾ ਨਹੀਂ। ਤੇਰਾ 20 ਰੁਪਏ ਦਾ ਲਾਇਆ ਲੰਗਰ ਕਦੇ ਵੀ ਮੁੱਕਣਾ ਨਹੀਂ। ਸਭ ਦਿਆਂ ਮਨਾਂ ਚੋਂ ਜ਼ਹਿਰ ਮੁੱਕ ਜੇ, ਕਿਸੇ ਨੂੰ ਮਿਟਾਉਣ ਦਾ ਕਹਿਰ ਮੁੱਕ ਜੇ।
ਤਨਵੀ, ਤਨਵੀ।
ਸਭ ਦਿਆਂ ਮਨਾਂ ਚੋਂ ਜ਼ਹਿਰ ਮੁੱਕ ਜੇ, ਕਿਸੇ ਨੂੰ ਮਿਟਾਉਣ ਦਾ ਕਹਿਰ ਮੁੱਕ ਜੇ। ਅਰਦਾਸ ਕਰਾਂ, ਅਰਦਾਸ ਕਰਾਂ, ਅਰਦਾਸ।
ਦਾ ਦਰ ਉੱਚਾ, ਸੁੱਖ ਲੱਖਾਂ ਗੁਰੂ ਦੁਆਰੇ। ਮੈਂ ਜਿਨ੍ਹਾਂ ਦੀ ਕਰਾਂ ਚਾਕਰੀ, ਉਹ ਅੰਤ ਤੋਂ ਅੰਤ ਪਿਆਰੇ। ਮੇਰੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਵਿੱਚ ਚਰਨਾਂ ਦੇ ਸੁੱਖ ਸਾਰੇ। ਸੋਚ ਸੱਚੀ ਕਰਤਾਰ ਦੀ ਐ, ਹੈ ਇੱਕ ਦਿਨ ਪਾਣੀ ਧਰਤੀ ਨੇ ਮੁੱਕ ਜਾਣਾ। ਕਿਉਂ ਸਾਇੰਸ ਚੱਲ ਪਈ ਮਾਰਦੀ ਹੈ, ਤੇ ਸੋਨੇ ਰੰਗੀ ਧਰਤੀ ਉੱਤੇ ਸੋਨਾ ਹੀ ਉੱਗਣਾ ਏ।
ਕਦੋਂ ਕੜਕਦੇ ਸੂਰਜ ਨੇ ਹਾਏ ਡੋਬਿਆ ਡੁੱਬਣਾ ਏ। ਹੋ ਕੋਈ ਸਿਆਸਤ ਵੱਟਾਂ ਉੱਤੇ ਅੱਖ ਨਹੀਂ ਲਾ ਸਕਦੀ। ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ। ਹੱਕ ਸੱਚ ਦੀ ਚਲਾਉਂਦਾ ਦਿਸਦਾ ਏ, ਲੰਗਰ ਛਕਾਉਂਦਾ, ਲੰਗਰ ਛਕਾਉਂਦਾ ਦਿਸਦਾ ਏ, ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ। ਰੁੱਖ ਕਦੇ ਨਾ ਵੱਢੋ ਤੇ ਨਾ ਮਾਰੋ ਧੀਆਂ ਨੂੰ, ਮਿਹਣੇ ਮਿਲਦੇ ਜਿਹੜੇ ਆ ਸਰਹੰਦ ਦੀਆਂ ਨੀਹਾਂ ਨੂੰ। ਗੁਰੂ ਨਾਨਕ ਦੇ ਖੇਤਾਂ ਚੋਂ ਬਰਕਤ ਨਹੀਂ ਜਾ ਸਕਦੀ। ਬਾਬਾ ਮੱਝੀਆਂ ਚਰਾਉਂਦਾ ਦਿਸਦਾ ਏ, ਪਾਣੀ ਖੇਤਾਂ ਨੂੰ ਲਾਉਂਦਾ ਦਿਸਦਾ ਏ। ਹੱਕ ਸੱਚ ਹੋਵੇ ਹੜ੍ਹ ਭਾਵੇਂ ਪਿਆ ਹੋਵੇ ਸੋਕਾ, ਗੁਰੂ ਘਰ ਦੇ ਸਪੀਕਰਾਂ ਚੋਂ ਆਵੇ ਸਾਂਝਾ ਹੋਕਾ। ਭੁੱਖਾ ਸੌਵੇ ਨਾ ਕੋਈ ਰੋਟੀ ਤੋਂ ਜਹਾਨ ਤੇ, ਇਸੇ ਲਈ ਚਲਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਹੋ ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਹੋ ਚੱਲੀ ਜਾਣ ਬੰਬ ਮੀਂਹ ਗੋਲੀਆਂ ਦਾ ਪਵੇ, ਬੇਆਸਰੇ ਨੂੰ ਆਸਰਾ ਏ ਕੌਮ ਜਾ ਕੇ ਦਵੇ, ਬੇਆਸਰੇ ਨੂੰ ਆਸਰਾ ਏ ਕੌਮ ਜਾ ਕੇ ਦਵੇ। ਜੰਗ ਨੇ ਬੁਝਾਏ ਜਿਹੜੇ ਚੁੱਲ੍ਹਿਆ, ਉਹਨਾਂ ਤੇ ਪਕਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ। ਤਕਲੀਫਾਂ ਇਹਨਾਂ ਬੜੀਆਂ ਹੀ ਕੱਟੀਆਂ, ਦਿਲ ਰੋਂਦਿਆਂ ਨਾ ਮੱਥੇ ਵੱਟ ਪੈਂਦੇ ਆ, ਖੁੱਲ੍ਹੇ ਗੱਫੇ ਵਰਤਾਉਂਦਾ ਏ ਲੰਗਰ ਖਾਲਸਾ। ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਸਾਰੀ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ। ਹੋ ਬਾਬੇ ਨਾਨਕ ਦੇ ਨੀਹਾਂ ਦੇ ਵਿਆਜ ਨਾਲ ਦੁਨੀਆ ਤੇ ਲਾਉਂਦਾ ਏ ਲੰਗਰ ਖਾਲਸਾ।
ਮੈਂ ਕਾਗਜ਼ ਦੀ ਬੇੜੀ ਰੱਬਾ,
ਨਾਟਾ ਕਿੱਥੇ ਗਿਆ? 14 14 ਜਣੇ।
ਤੂੰ ਮੈਨੂੰ ਪਾਰ ਲੰਘਾਇਆ। ਸ਼ੁਕਰ ਕਰਾਂ ਮੈਂ ਤੇਰਾ ਹਰ ਦਮ, ਮੈਂ ਜੋ ਮੰਗਿਆ ਸੋ ਪਾਇਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ ਗੁਜ਼ਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ।